ਵਾਹਿਗੁਰੂ ਵਾਹਿਗੁਰੂ। ਸਗਲ ਦੁਆਰ ਕੋ ਛਾੜ ਕੇ ਗੇਹੋ ਤੁਹਾਰੋ ਦੁਆਰ। ਬਾਹੀ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹਿ ਮਤ ਏਕ ਨ ਮਾਨਿਓ। ਸਿਮਰਤ ਸਾਸਤਰ ਵੇਦ ਕਹੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸਿਮਰਤ ਸਾਸਤਰ ਵੇਦ ਕਹੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਮੈਂ ਨਾ ਕਿਹੋ ਸਭ ਤੋਹੀ ਬਖਾਨਿਓ। ਮੈਂ ਨਾ ਕਿਹੋ ਸਭ ਤੋਹੀ ਵਖਾਨਿਓ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਗੁਰੂ ਜੀ ਦੇ ਮਹਾਨ ਚਰਨਾਂ ਜੁੜੇ ਹੋ। ਆਓ ਲੜੀਵਾਰ ਗੁਰੂ ਜੀ ਦੀ ਕਿਰਪਾ ਪ੍ਰਾਪਤ ਕਰੀਏ। ਬਹੁਤ ਸੁੰਦਰ ਹੀ ਗੁਰੂ ਦਰਬਾਰ ਦਾ ਵਾਤਾਵਰਣ ਹੈ, ਕਿਉਂਕਿ ਜਿੱਥੇ ਸਤਿਗੁਰ ਦਾ ਦਰਬਾਰ ਹੈ, ਭਾਈ ਗੁਰਦਾਸ ਸਾਹਿਬ ਦੱਸਦੇ ਹਨ ਕਿ ਸਾਧ ਸੰਗਤ ਅਸਥਾਨ ਜਗਮਗ ਨੂਰ ਹੈ। ਇੱਥੇ ਪਰਮੇਸ਼ਰ ਦਾ ਜਗਮਗਾਉਂਦਾ ਹੋਇਆ ਨੂਰ ਹੈ। ਸਾਧ ਸੰਗਤ ਜਿੱਥੇ ਬੈਠਦੀ ਹੈ। ਤੇ ਫਿਰ ਹੋਰ ਕੀ ਵਚਨ ਕਰਦੇ ਕਿ ਲੱਖ ਲੱਖ ਸਸੀਅਰ ਭਾਨ ਇੰਨੇ ਕੁ ਸੂਰਜ, ਇੰਨੇ ਕੁ ਚੰਦਰਮਾ ਚੜ੍ਹੇ ਹਨ, ਲੱਖ ਹੀ ਸੂਰਜ ਹਨ, ਲੱਖਾਂ ਹੀ ਚੰਦਰਮਾ ਹਨ। ਕਿਰਨ ਠੰਡੂਰ ਹੈ, ਕਿਰਨਾਂ ਠੰਡੀਆਂ ਹਨ, ਪਰ ਸੂਰਜ ਇੱਕ ਹੋਵੇ ਧਰਤੀ ਤਪਾ ਦਿੰਦਾ। ਪਰ ਦੇਖੋ ਉਹ ਵਾਹਿਗੁਰੂ ਅਕਾਲ ਪੁਰਖ ਦੇ ਗਿਆਨ ਦੇ ਸੂਰਜ, ਲੱਖਾਂ ਹੀ ਸੂਰਜਾਂ ਦਾ ਪ੍ਰਕਾਸ਼ ਹੈ ਸੰਗਤ ਵਿੱਚ, ਲੱਖਾਂ ਹੀ ਚੰਦਰਮਿਆਂ ਦਾ ਪ੍ਰਕਾਸ਼ ਹੈ, ਪਰ ਕਿਰਨਾਂ ਠੰਡੀਆਂ ਹਨ, ਕੋਈ ਤਪਦਾ ਨਹੀਂ ਹੈ। ਬੜੀ ਪਿਆਰ ਸ਼ਰਧਾ ਨਾਲ ਬੈਠੇ ਹੋ, ਗੁਰੂ ਚਰਨਾਂ ਦੀਆਂ ਅਸੀਸਾਂ ਪ੍ਰੀਤਾਂ ਪ੍ਰਾਪਤ ਕਰੋ। ਬੜੇ ਹੀ ਪ੍ਰੇਮ ਸ਼ਰਧਾ ਪਿਆਰ ਨਾਲ ਰਸਨਾ ਪਵਿੱਤਰ ਕਰੋ। ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੱਲ ਦੇ ਦੀਵਾਨ ਵਿੱਚ ਆਪ ਜੀ ਨੇ ਬੜੇ ਪ੍ਰੇਮ ਦੇ ਨਾਲ ਮਹਾਰਾਜ ਜੀ ਦੀ ਇਹ ਅਗੰਮੀ ਕਥਾ ਨੂੰ ਸਰਵਣ ਕੀਤਾ ਕਿ ਭਗਤਾਂ ਦੀ ਕਿੱਡੀ ਵੱਡੀ ਵਡਿਆਈ ਹੈ। ਸ਼ਲੋਕ ਮਹੱਲਾ ਪੰਜਵਾਂ, ਅੰਗ ਤਿੰਨ ਸੌ ਉੱਨੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਬਾਣੀ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਕੀ ਕਹਿੰਦੇ ਹਨ ਕਿ ਜਿਹੜਾ ਅੰਮ੍ਰਿਤ ਵੇਲੇ ਦਾ ਸਮਾਂ ਹੈ, ਇਹ ਪ੍ਰਭੂ ਦੇ ਮਿਲਾਪ ਦਾ ਸਮਾਂ ਹੋਇਆ ਕਰਦਾ। ਇਸ ਸਮੇਂ 'ਚ ਖਿਆਲ ਫੁਰਨੇ ਘੱਟ ਆਉਂਦੇ ਹਨ, ਇਨਸਾਨ ਨੂੰ ਕੰਮ ਵੀ ਨਹੀਂ ਹੁੰਦੇ। ਜਿੰਨਾ ਮਰਜ਼ੀ ਸੰਸਾਰ ਬੀਜ਼ੀ ਹੋ ਜੇ, ਪਰ ਆਹ ਜਿਹੜਾ ਸਮਾਂ ਨਾ, ਇਹ ਭਗਤਾਂ ਵਾਸਤੇ ਹਮੇਸ਼ਾ ਹੀ ਵਰਦਾਨ ਰਿਹਾ ਹੈ। ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦੀ ਗੁਰੂ ਨਾਨਕ ਘਰ ਵਿੱਚ ਬੜੀ ਮਹਾਨਤਾ ਹੈ। ਔਰ ਇਤਨੀ ਮਹਾਨਤਾ ਹੈ, ਇਤਨੀ ਮਹਾਨਤਾ ਹੈ ਕਿ ਇਹ ਜਿਹੜਾ ਅੰਮ੍ਰਿਤ ਵੇਲਾ ਹੈ, ਜੋ ਇਨਸਾਨ ਕਰਦੇ ਹਨ ਉਹਨਾਂ ਦਾ ਜੀਵਨ ਅੰਮ੍ਰਿਤਮਈ ਹੋ ਜਾਂਦਾ ਹੈ। ਜਿਵੇਂ ਅੰਮ੍ਰਿਤ ਵੇਲੇ, ਜਿਵੇਂ ਅੰਮ੍ਰਿਤ ਵੇਲੇ ਨੂੰ ਅਸੀਂ ਕਈ ਨਾਵਾਂ ਨਾਲ ਜਾਣਦੇ, ਜਿਵੇਂ ਸਵੇਰ, ਪ੍ਰਭਾਤ, ਤੜਕਸਾਰ, ਝਲਾਂਗਾ, ਵੱਡਾ ਵੇਲਾ, ਅੰਮ੍ਰਿਤ ਵੇਲਾ। ਤੇ ਇਸ ਤਰ੍ਹਾਂ ਤੜਕਾ ਲਫ਼ਜ਼ ਜਿਹੜਾ ਹੈ ਆਮ ਵੀ, ਜਿਵੇਂ ਦਾਲ ਹੈ, ਦਾਲ ਨੂੰ ਆਪਾਂ ਕਹਿੰਦੇ ਤੁੜਕ ਦੋ, ਤੜਕਾ ਲਾ ਦਿਓ, ਕਿਉਂ ਸਵਾਦਲੀ ਹੋ ਜਾਂਦੀ। ਜਿਨ੍ਹਾਂ ਦੇ ਜੀਵਨ ਚ ਅੰਮ੍ਰਿਤ ਵੇਲਾ ਆ ਗਿਆ ਨਾ, ਤੜਕਾ ਲੱਗ ਗਿਆ ਜਿਨ੍ਹਾਂ ਦੇ ਜੀਵਨ ਨੂੰ ਅੰਮ੍ਰਿਤ ਵੇਲੇ ਦਾ ਤੜਕਾ ਲੱਗ ਗਿਆ ਨਾ, ਤੁੜਕਿਆ ਗਿਆ ਜੀਵਨ, ਉਹਨਾਂ ਦੇ ਜੀਵਨ ਸਵਾਦਲੇ ਹੋ ਜਾਂਦੇ। ਗੱਜ ਕੇ ਆਖੋ ਸਤਨਾਮ। ਇਸ ਕਰਕੇ ਇਹ ਬਹੁਤ ਵੱਡੀ ਨਿਆਮਤ ਹੈ ਅੰਮ੍ਰਿਤ ਵੇਲਾ।
ਕੀ ਕਹਿੰਦੇ ਹਨ, ਕੀ ਮਹਾਰਾਜ ਸਮਝਾਉਂਦੇ, ਲੋ ਸੁਣੋ। ਕਹਿੰਦੇ ਜਦੋਂ ਅੰਮ੍ਰਿਤ ਵੇਲਾ ਹੁੰਦਾ ਹੈ, ਸਾਰੀ ਕਾਇਨਾਤ ਇੱਕ ਨਵਾਂ ਰੂਪ ਧਾਰਨ ਕਰਦੀ। ਸਭ ਤੋਂ ਪਹਿਲਾਂ ਚਿੜੀਆਂ ਅਸਮਾਨ ਵਿੱਚ ਚਹਿ ਚਹਿਾਉਂਦੀਆਂ ਹਨ। ਚਿੜੀ ਚੌਕੀ ਪੌ ਫੁੱਟੀ, ਚਿੜੀਆਂ ਚੌਂਕਣ ਲੱਗੀਆਂ ਹਨ, ਇੰਨਾ ਕੁ ਆਵਾਜ਼ ਕਰਦੀਆਂ ਹਨ, ਲੋਕਾਂ ਨੂੰ ਸ਼ੋਰ ਪਾ ਕੇ ਦੱਸਦੀਆਂ ਹਨ, ਭਾਈ ਉੱਠੋ, ਨਾਮ ਜਪ ਲੋ, ਵਾਹਿਗੁਰੂ ਦਾ ਭਜਨ ਕਰ ਲੋ। ਅੰਮ੍ਰਿਤ ਵੇਲੇ ਉੱਠਦੇ ਸੰਤ ਜਨ ਪ੍ਰਮਾਤਮਾ ਦਾ ਨਾਮ ਭਜਨ ਕਰਦੇ ਹਨ। ਫਿਰ ਇਹ ਇੱਕ ਇਸ ਤਰ੍ਹਾਂ ਦਾ ਵਾਯੂਮੰਡਲ ਦੇ ਵਿੱਚ ਪ੍ਰਭਾਵ ਹੁੰਦਾ ਹੈ, ਜਿਹੜੇ ਵਿਅਕਤੀ ਸਵੇਰੇ ਉੱਠਦੇ ਹਨ ਉਹਨਾਂ ਦੀ ਅਲੱਗ ਜਿਹੀ ਜ਼ਿੰਦਗੀ ਹੁੰਦੀ ਹੈ, ਅਲੱਗ ਜਿਹਾ ਹੀ ਜੀਵਨ ਹੁੰਦਾ ਹੈ। ਉਹਨੇ ਗਿਣੇ ਚੁਣੇ ਚੁਣੇ ਲੋਕਾਂ ਦੇ ਨਾਲ ਮੇਲ ਹੁੰਦਾ, ਉਹ ਬਹੁਤ ਸੋਹਣਾ ਜੀਵਨ ਉਹ ਜਿਉਂਦੇ ਹਨ। ਇਸ ਕਰਕੇ ਭਾਈ ਮਹਾਰਾਜ ਜੀ ਅੰਮ੍ਰਿਤ ਵੇਲੇ ਨੂੰ ਕਹਿੰਦੇ ਹਨ, ਚਿੜੀ ਚੌਕੀ ਪੌ ਫੁੱਟੀ, ਤੜਕਾ ਹੋ ਗਿਆ, ਚਿੜੀਆਂ ਨੇ ਬੋਲਣਾ ਸ਼ੁਰੂ ਕਰ ਦਿੱਤਾ, ਵਗਣ ਬਹੁਤ ਤਰੰਗ। ਵਾਯੂਮੰਡਲ ਵਿੱਚ ਹਵਾ ਵੀ ਸ਼ੁੱਧ ਹੋ ਕੇ, ਸਾਫ਼ ਸ਼ੁੱਧ ਹੋ ਕੇ ਹਵਾ ਵੀ, ਕਿਉਂਕਿ ਮੰਨਿਆ ਜਾਂਦਾ ਵੀ ਜਿਹੜੇ ਸਵਖਤੇ ਜਿਹੜੀ ਹਵਾ ਫਰੈਸ਼ ਹੁੰਦੀ, ਬਹੁਤ ਬਹੁਤ ਪਿਆਰੀਆਂ ਤਰੰਗਾਂ ਉੱਠਦੀਆਂ ਹਨ ਸਵੇਰੇ ਹਵਾ ਵਿੱਚ ਵੀ। ਕਹਿੰਦੇ ਉਹ ਸਮੇਂ ਜਦੋਂ ਇੰਨਾ ਸੋਹਣਾ ਮਾਹੌਲ, ਮੌਸਮ, ਵਾਤਾਵਰਣ ਹੁੰਦਾ ਹੈ, ਔਰ ਐਸੇ ਸੁਹੱਪਣ ਸੁੰਦਰ ਭਰੇ ਵਾਤਾਵਰਣ ਦੇ ਵਿੱਚ ਸੰਤ ਉੱਠਦੇ ਹਨ ਨਾਮ ਜਪਣ ਵਾਲੇ। ਅਚਰਜ ਰੂਪ ਸੰਤਨ ਰਚੇ, ਨਾਨਕ ਨਾਮੈ ਰੰਗ। ਅਚਰਜ ਰੂਪ, ਅਚਰਜ ਰੂਪ ਰਚੇ ਜਾਂਦੇ ਹਨ ਸਾਧੂਆਂ ਵੱਲੋਂ, ਹੈਰਾਨ ਕਰਨ ਵਾਲੇ। ਕੋਈ ਕੀਰਤਨ ਕਰਦਾ ਹੈ, ਕੋਈ ਜਾਪ ਕਰਦਾ ਹੈ, ਕੋਈ ਧਿਆਨ ਲਾਉਂਦਾ ਹੈ, ਕੋਈ ਤਪ ਕਰਦਾ ਹੈ। ਰੱਬ ਦੇ ਪਿਆਰੇ ਪਰਮੇਸ਼ਰ ਨੂੰ ਕੋਈ ਪਾਠ ਕਰਦਾ ਹੈ, ਕੋਈ ਬਾਣੀ ਯਾਦ ਕਰਦਾ ਹੈ, ਕਿਵੇਂ ਨਾ ਕਿਵੇਂ ਯਾਦ ਕਰਦੇ। ਅਚਰਜ ਰੂਪ ਸਾਧੂ ਉਸ ਵਕਤ ਜਦੋਂ ਦੁਨੀਆ ਸੁੱਤੀ ਹੁੰਦੀ, ਉਦੋਂ ਸਾਧੂ ਜਾਗਦੇ ਹਨ ਔਰ ਬੜੇ ਪ੍ਰੇਮ ਨਾਲ ਉਹਦੇ ਨਾਮ ਵਿੱਚ ਮਸਤ ਹੋ ਜਾਂਦੇ ਹਨ। ਸੰਗਤ ਜੀ, ਅੰਮ੍ਰਿਤ ਵੇਲਾ ਜਿਹੜਾ ਹੈ, ਅਸਮਾਨ 'ਚ ਤਾਰੇ ਟਿਮਟਮਾਉਂਦੇ ਹਨ, ਚਾਰੇ ਪਾਸੇ ਹਨੇਰਾ ਹੈ, ਚੰਦਰਮਾ ਦਿਖਦਾ, ਤਾਰੇ ਦਿਖਦੇ। ਸੰਤ ਉੱਠਦੇ ਉਸ ਵਕਤ ਉੱਠ ਕੇ ਦਰਿਆਵਾਂ ਵੱਲ, ਨਦੀਆਂ ਵੱਲ ਜਾਇਆ ਕਰਦੇ। ਹੁਣ ਤਾਂ ਟੂਟੀਆਂ ਲੱਗ ਗਈਆਂ ਘਰਾਂ 'ਚ, ਫਿਰ ਖੂਹਾਂ ਤੋਂ ਖੂਹਾਂ ਤੋਂ ਨਲਕੇ, ਨਲਕੇ ਤੋਂ ਟੂਟੀਆਂ। ਸਮਾਂ ਬੜਾ ਬਦਲਦਾ ਜਾ ਰਿਹਾ। ਪੁਰਾਣੇ ਸਮਿਆਂ 'ਚ ਸਾਧੂਆਂ ਉੱਠਣਾ ਜਦੋਂ ਅਸਮਾਨ 'ਚ ਤਾਰੇ ਟਿਮਟਮਾਉਂਦੇ, ਮੋਢੇ ਤੇ ਪਰਨਾ ਕਛਹਿਰਾ ਰੱਖਣਾ ਤੇ ਤੁਰ ਪੈਣਾ। ਪਾਣੀ ਜਿੱਧਰ ਖੁੱਲਾ ਚੱਲ ਰਿਹਾ ਹੈ, ਨਦੀ, ਉਹ ਨਦੀਆਂ ਵੱਲ ਨੂੰ, ਦਰਿਆਵਾਂ ਵੱਲ ਨੂੰ ਸਾਧੂ ਤੁਰਦੇ ਤੇ ਉੱਥੇ ਜਾ ਕੇ ਇਸ਼ਨਾਨੇ ਕਰਦੇ ਔਰ ਸ਼ਾਹੀ ਇਸ਼ਨਾਨ ਕਰਦੇ। ਅੰਮ੍ਰਿਤ ਵੇਲੇ ਦੇ ਇਸ਼ਨਾਨ ਨੂੰ ਸ਼ਾਹੀ ਇਸ਼ਨਾਨ ਕਿਹਾ ਜਾਂਦਾ ਹੈ। ਸਭ ਤੋਂ ਵੱਡਾ ਇਸ਼ਨਾਨ ਅੰਮ੍ਰਿਤ ਵੇਲੇ ਦਾ, ਸਭ ਤੋਂ ਵੱਡਾ ਧਿਆਨ ਅੰਮ੍ਰਿਤ ਵੇਲੇ ਦਾ ਤੇ ਸਭ ਤੋਂ ਵੱਡਾ ਗਿਆਨ ਅੰਮ੍ਰਿਤ ਵੇਲੇ ਦਾ, ਜੇ ਕੋਈ ਲਵੇ ਉੱਠ ਕੇ। ਕਹਿੰਦੇ ਅਚਰਜ ਰੂਪ ਸਾਧੂਆਂ ਨੇ ਰਚਿਆ ਹੈ ਅੰਮ੍ਰਿਤ ਵੇਲੇ। ਭਿੰਨੀ ਰੈਣੜੀਏ, ਭਿੰਨੀ ਰੈਣੜੀਏ, ਭਿੰਨੀ ਰੈਣੜੀ। ਜਿਹੜੀ ਰੈਣੜੀਏ, ਰੈਨ ਭਾਵ ਰਾਤ, ਹਲੇ ਦਿਨ ਨਹੀਂ ਚੜਿਆ। ਬੇਸ਼ੱਕ ਅੰਗਰੇਜ਼ੀ ਕੈਲੰਡਰ ਅਨੁਸਾਰ ਅਸੀਂ ਬਾਰਾਂ ਵਜੇ ਤੋਂ ਬਾਅਦ ਦਿਨ ਮੰਨਦੇ ਹਾਂ, ਬਾਰਾਂ ਵੱਜ ਗਏ ਰਾਤ ਦੇ, ਕਹਿੰਦੇ ਨਵਾਂ ਦਿਨ ਚੜ ਗਿਆ। ਪਰ ਜੋ ਆਪਣਾ ਇੰਡੀਅਨ ਦੇਸੀ ਕੈਲੰਡਰ ਆ ਨਾ, ਜਦੋਂ ਸੂਰਜ ਚੜ ਗਿਆ, ਸੂਰਜ ਚੜਨ ਤੋਂ ਬਾਅਦ ਦਾ ਅਗਲਾ ਸਮਾਂ ਨਵਾਂ ਦਿਨ ਬਣਦਾ, ਅਗਲੀ ਤਰੀਕ ਨਵੀਂ ਤਰੀਕ ਬਦਲਦੀ ਹੈ, ਕਿਉਂਕਿ ਦਿਨ ਚੜਨ ਦਾ ਉਹ ਤੋਂ ਪਹਿਲਾਂ ਰਾਤ ਹੀ ਰਾਤ ਹੁੰਦੀ ਹੈ। ਰਾਤ ਦੇ ਚਾਰ ਪਹਿਰ, ਫਿਰ ਦਿਨ ਦੇ ਚਾਰ ਪਹਿਰ ਹੁੰਦੇ ਹਨ। ਦੇਸੀ ਕੈਲੰਡਰ ਦੇ ਅਨੁਸਾਰ ਸੂਰਜ ਚੜਨ ਤੋਂ ਬਾਅਦ ਤਰੀਕ ਬਦਲਦੀ ਆ। ਅੰਗਰੇਜ਼ੀ ਕੈਲੰਡਰ ਰਾਤ ਨੂੰ ਬਾਰਾਂ ਵੱਜ ਗਏ, ਕਹਿੰਦੇ ਜੀ ਡੇਟ ਬਦਲ ਗਈ ਹੁਣ ਤਾਂ। ਸੰਤ ਜਿਹੜੇ ਹਨ ਉਹ ਅੰਮ੍ਰਿਤ ਵੇਲੇ ਜਾਗਦੇ ਜਦੋਂ ਰਾਤ ਹੁੰਦੀ। ਰੈਣੜੀਏ ਦਾ ਅਰਥ ਹੈ ਰਾਤ ਦਾ ਸਮਾਂ, ਸੋਹਣੀ ਰਾਤ ਜਦੋਂ ਤਾਰੇ ਟਿਮਟਮਾਉਂਦੇ। ਭਿੰਨੀ ਰੈਣੜੀਏ, ਭਿੰਨੀ ਰੈਣੜੀਏ, ਭਿੰਨੀ ਰੈਣੜੀਏ, ਚਮਕਣ ਤਾਰੇ, ਚਮਕਣ ਤਾਰੇ, ਚਮਕਣ ਤਾਰੇ, ਚਮਕਣ। ਜਾਗੈ ਸੰਤ ਜਨਾ, ਜਾਗੈ ਸੰਤ ਜਨਾ, ਜਾਗੈ ਸੰਤ।
ਹੋ ਜਾਗੈ ਸੰਤ ਜਨਾ, ਜਾਗੈ ਸੰਤ ਜਨਾ। ਮੇਰੇ RAM ਪਿਆਰੇ, ਮੇਰੇ RAM ਪਿਆਰੇ, ਮੇਰੇ RAM ਪਿਆਰੇ। RAM ਪਿਆਰੇ ਸਦਾ ਜਾਗੈ, RAM ਪਿਆਰੇ ਸਦਾ ਜਾਗੈ, RAM ਪਿਆਰੇ। ਨਾਮ ਸਿਮਰੈ ਅਨ ਦਿਨੋ, ਨਾਮ ਸਿਮਰੈ ਅਨ ਦਿਨੋ, ਨਾਮ ਸਿਮਰੈ ਅਨ। ਉਹ ਰੋਜ਼ ਭਜਨ ਕਰਦੇ, ਰੋਜ਼ ਨਾਮ ਜਪਦੇ, ਰੱਬ ਦੇ ਪਿਆਰੇ ਰੋਜ਼ ਜਾਗਦੇ। ਚਿੜੀ ਚੌਕੀ ਪਉ ਫੁੱਟੀ ਵਗਣ ਬਹੁਤ ਤਰੰਗ, ਅਚਰਜ ਰੂਪ ਸੰਤਨ ਰਚੇ ਨਾਨਕ ਨਾਮੈ ਰੰਗ। ਨਾਮ ਦੇ ਰੰਗ ਵਿੱਚ ਗੁਰੂ ਅਰਜਨ ਸਾਹਿਬ ਆਖਦੇ ਹਨ ਕਿ ਰੰਗ ਦੇ ਵਿੱਚ ਅਚਰਜ ਰੂਪ ਰੰਗ ਦੇ ਹਨ, ਉਹ ਅਚਰਜ ਰੂਪ ਰਚੇ ਹੁੰਦੇ ਹਨ ਸਾਧੂਆਂ ਨੇ। ਮਹੱਲਾ ਪੰਜਵਾਂ। ਘਰ ਮੰਦਰ ਖੁਸ਼ੀਆਂ ਤਹੀ ਜਹਾਂ ਤੂੰ ਆਵੈਂ ਚਿਤ, ਨਾਨਕ ਦੁਨੀਆ ਕੀਆਂ ਵਡਿਆਈਆਂ ਨਾਨਕ ਸਭ ਕੁਮਿਤ। ਗੁਰੂਦੇਵ ਜੀ ਨੇ ਬਚਨ ਫਰਮਾਇਆ, ਉਹੀ ਘਰ ਸੋਹਣਾ, ਉਹੀ ਮੰਦਰ ਸੋਹਣਾ, ਉਹੀ ਮਹਿਲ ਸੋਹਣੇ, ਜਿੱਥੇ ਰੋਜ਼ ਪ੍ਰਮਾਤਮਾ ਦੇ ਨਾਮ ਦੀ ਆਵਾਜ਼ ਆਉਂਦੀ। ਇੱਕ ਪਾਸੇ ਮਹਿਲ ਮਨਾਰੇ ਵੱਡੇ ਵੱਡੇ, ਜਿੱਥੇ ਲੋਕ ਸ਼ਰਾਬਾਂ ਪੀਂਦੇ, ਬੁਰੇ ਕੰਮ ਕਰਦੇ, ਲੋਕਾਂ ਨਾਲ ਧੱਕਾ ਜੋਰੀ ਕਰਦੇ, ਮਹਿਲਾਂ ਵਿੱਚ ਬੈਠ ਕੇ ਮਾੜੇ ਕੰਮ ਕਰਦੇ। ਤੇ ਇੱਕ ਉਹ ਸਾਧੂ ਦੀ ਝੁੱਗੀ, ਟੁੱਟੀ ਹੋਈ ਝੁੱਗੀ, ਜਿੱਥੇ ਰੋਜ਼ ਪਰਮਾਤਮਾ ਦੇ ਨਾਮ ਦੀ ਆਵਾਜ਼ ਆਉਂਦੀ। ਉਸ ਮਹਿਲ ਨਾਲੋਂ ਤਾਂ ਫਿਰ ਸੰਤ ਦੀ ਝੁੰਗੀ ਚੰਗੀ ਹੈ। ਗੱਜ ਕੇ ਆਖੋ ਸਤਨਾਮ। ਜਿੱਥੇ ਨਾਮ ਦਾ ਆਵਾਜ਼ਾ ਆਉਂਦਾ ਰੋਜ਼, ਉਹ ਮਹਿਲਾਂ ਨੂੰ ਕੀ ਕਰਨਾ ਜਿੱਥੇ ਮਹਿਲਾਂ 'ਚ ਨਾਮ ਹੀ ਨਹੀਂ, ਗਾਣੇ ਵਜਾਉਣੇ, ਨਾਚ ਗਾਣਾ, ਟੱਪਣਾ ਨੱਚਣਾ, ਇਹੀ ਕੁਝ ਹੈ। ਉਹ ਮਹਿਲ ਨਰਕ ਦੇ ਸਮਾਨ ਨੇ। ਸਾਧੂ ਦੀ ਝੁੱਗੀ ਚੰਗੀ। ਕਬੀਰ ਜੀ ਨੂੰ ਕਿਸੇ ਨੇ ਪੁੱਛਿਆ ਸੀ, ਕਬੀਰ ਜੀ ਮਹਿਲ ਚੰਗੇ ਹੁੰਦੇ ਕਿ ਝੁੱਗੀ? ਆਪਾਂ ਕਵਾਂਗੇ ਵੀ ਮਹਿਲ ਵਧੀਆ, ਵੀ ਮੀਂਹ ਦਾ ਕੋਈ ਡਰ ਨਹੀਂ, ਹਨੇਰੀ ਦਾ ਕੋਈ ਡਰ ਨਹੀਂ।
ਮਹਿਲ ਵਧੀਆ ਹੁੰਦੇ ਹਨ। ਕਬੀਰ ਜੀ ਕਹਿੰਦੇ ਨਾ ਮਹਿਲ ਮਾੜੇ ਨਾ ਝੁੱਗੀਆਂ ਮਾੜੀਆਂ। ਜੇ ਮਹਿਲਾਂ ਵਿੱਚ ਪਰਮਾਤਮਾ ਦਾ ਨਾਮ ਨਹੀਂ ਜਪਿਆ ਜਾਂਦਾ ਫਿਰ ਮਾੜੇ ਮਾੜੇ। ਆਖੋ ਸਤਨਾਮ। ਜੇ ਝੁੱਗੀ 'ਚ ਰਹਿ ਕੇ ਕੋਈ ਪਰਮਾਤਮਾ ਦਾ ਨਾਮ ਜਪਦਾ ਨਾ, ਫਿਰ ਉਹ ਮਹਿਲ ਨਾਲੋਂ ਵੀ ਚੰਗੀ ਹੈ। ਬੜਾ ਸੋਹਣਾ ਬਚਨ ਹੈ ਕਬੀਰ ਜੀ ਦਾ। ਕਬੀਰ ਸੰਤਨ ਕੀ ਝੁੱਗੀਆਂ ਭਲੀ। ਭਲੀ ਦਾ ਅਰਥ ਚੰਗੀਆਂ ਹਨ ਸਾਧੂਆਂ ਦੀਆਂ ਝੌਂਪੜੀਆਂ, ਝੁੱਗੀਆਂ, ਉਹਨਾਂ ਦੀਆਂ ਬਣਾਈਆਂ ਛੰਨਾਂ ਕਾਨਿਆਂ ਦੀਆਂ ਬੜੀਆਂ ਸੋਹਣੀਆਂ ਲੱਗਦੀਆਂ। ਉਹਨਾਂ ਦੀਆਂ ਜਿਹੜੀਆਂ ਬਣਾਈਆਂ ਛੰਨਾਂ ਸੋਹਣੀਆਂ ਲੱਗਦੀਆਂ ਹਨ ਕਾਨਿਆਂ ਦੀਆਂ। ਕਬੀਰ ਸੰਤਨ ਕੀ ਝੁੱਗੀਆਂ ਭਲੀ, ਭੱਠ ਕੁਸਤੀ ਗਾਉ। ਅੱਗ ਲੱਗ ਜੇ ਉਹਨਾਂ ਮਹਿਲਾਂ ਨੂੰ, ਉਹਨਾਂ ਘਰਾਂ ਨੂੰ, ਉਹਨਾਂ ਪਿੰਡਾਂ ਨੂੰ ਜਿੱਥੇ ਰੱਬ ਦਾ ਨਾਮ ਨਹੀਂ। ਗੱਜ ਕੇ ਆਖੋ ਸਤਨਾਮ। ਭੱਠ ਚ ਪਵੇ ਐਸੇ ਪਿੰਡ, ਭੱਠ ਕੁਸਤੀ ਗਾਉ। ਆਗ ਲਗੇ ਤੇ ਧੌਲ ਹਰ, ਜੇ ਨਾਹੀ ਹਰ ਕੋ ਨਾਮ। ਜੇ ਪਰਮਾਤਮਾ ਦਾ ਨਾਮ ਨਹੀਂ ਨਾ, ਫਿਰ ਅੱਗ ਲੱਗੇ ਇਹ ਜੇ ਮਹਿਲਾਂ ਨੂੰ। ਕੀ ਕਰਨੇ ਘਰ ਪੱਥਰ ਲਾ ਕੇ। ਰੋਜ਼ ਆਪਣੇ ਘਰ ਵਿੱਚ ਪਰਮੇਸ਼ਰ ਦਾ ਨਾਮ ਜਪੋ, ਰੋਜ਼ ਉੱਠਦੇ ਸਾਰ ਭਜਨ ਕਰੋ, ਨਿਤਨੇਮ ਕਰੋ, ਸਮਾਂ ਲੱਗੇ ਸੁਖਮਨੀ ਸਾਹਿਬ ਕਰੋ, ਸਹਿਜ ਪਾਠ ਕਰੋ, ਫੇਰ ਘਰ ਘਰ ਬਣਦਾ, ਨਹੀਂ ਤਾਂ ਮਕਾਨ ਹੈ। ਘਰ ਵਿੱਚ ਰਹਿਣ ਵਾਲੇ ਜੀਵਾਂ ਦੀ ਬੁੱਧੀ ਠੀਕ ਹੁੰਦੀ ਜੇ ਨਾਮ ਦਾ ਪਹਿਰਾ ਰੱਖੇ ਘਰ ਵਿੱਚ, ਪੂਜਾ ਆਰਤੀ ਹੋਵੇ, ਆਪਣੇ ਖਸਮ ਨੂੰ ਯਾਦ ਕੀਤਾ ਜਾਵੇ। ਜਿੱਥੇ ਪਰਮੇਸ਼ਰ ਦੀ ਬੰਦਗੀ ਨਹੀਂ, ਪਰਮੇਸ਼ਰ ਦੀ ਆਰਾਧਨਾ ਨਹੀਂ, ਉਹ ਘਰ ਨਹੀਂ ਸੋਹਣੇ ਨਹੀਂ ਲੱਗਦੇ। ਮਹਾਰਾਜ ਕਹਿੰਦੇ ਜਿੱਥੇ ਨਾਮ ਜਪੀਐ ਮੇਰੇ ਪਿਆਰੇ, ਸੇ ਅਸਥਲ ਸੋਇਨ ਚੁਬਾਰੇ। ਉਹ ਘਰ ਬੜੇ ਸੋਹਣੇ ਲੱਗਦੇ ਹਨ, ਸੋਹਣੇ ਹਨ, ਸੋਹਣੇ ਲੱਗਦੇ ਹਨ। ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਉਹ ਨਗਰ ਉਜਾੜ ਦੇ ਸਮਾਨ ਹਨ ਜਿੱਥੇ ਵਾਹਿਗੁਰੂ ਦਾ ਨਾਮ ਨਹੀਂ ਜਪਿਆ ਜਾਂਦਾ। ਇਸ ਕਰਕੇ ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਜਿੱਥੇ ਨਾਮ ਜਪੀਐ ਪ੍ਰਭ, ਅਸਥਲ ਸੋਇਨ ਚੁਬਾਰੇ, ਸੇ ਅਸਥਲ ਸੋਇਨ ਚੁਬਾਰੇ, ਸੇ ਅਸਥਲ।
ਜਿੱਥੇ ਵਾਹਿਗੁਰੂ ਦਾ ਭਜਨ ਕੀਤਾ ਜਾਵੇ ਉਹ ਚੁਬਾਰੇ ਉਹ ਸੋਹਣੇ ਲੱਗਦੇ, ਮਹਿਲ ਚੰਗੇ ਲੱਗਦੇ, ਮਨਾਰੀਆਂ ਚੰਗੀਆਂ ਲੱਗਦੀਆਂ। ਮਨ ਕਹਿੰਦੇ ਘਰ ਮੰਦਰ ਖੁਸ਼ੀਆਂ ਤਹੀਂ, ਉੱਥੇ ਹੀ ਘਰ ਮੰਦਰ ਖੁਸ਼ੀਆਂ ਹਨ। ਪਿਆਰਿਓ, ਜਹ ਤੂੰ ਆਵੇ ਚਿੱਤ, ਜਿੱਥੇ ਰੱਬ ਜੀ ਤੂੰ ਯਾਦ ਆਉਂਦਾ ਹੈ। ਦੁਨੀਆ ਕੀਆਂ ਵਡਿਆਈਆਂ ਨਾਨਕ ਸਭ ਕੁਮਿੱਤ। ਮਹਾਰਾਜ ਕਹਿੰਦੇ ਜਿਹੜੀਆਂ ਦੁਨੀਆ ਦੀਆਂ ਵਡਿਆਈਆਂ ਖੋਟੇ ਮਿੱਤਰ ਵੈਰੀ ਨੇ। ਖੋਟਾ ਸਿੱਕਾ ਕਿਸੇ ਕੰਮ ਦਾ ਨਹੀਂ, ਖੋਟੇ ਮਿੱਤਰ ਕਿਸੇ ਕੰਮ ਦੇ ਨਹੀਂ। ਗੱਜ ਕੇ ਆਖੋ ਸਤਨਾਮ। ਖੋਟੇ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਸੁੱਖ 'ਚ ਤਾਂ ਨੇੜੇ ਬੈਠਦੇ, ਜਦੋਂ ਦੁੱਖ ਆਉਂਦਾ ਸਭ ਭੱਜ ਜਾਂਦੇ, ਇਸ ਕਰਕੇ ਖੋਟੇ ਆਖਿਆ ਹੈ। ਕਿਉਂਕਿ ਦੁਨੀਆ ਦਾ ਸੁਭਾਅ ਹੈ, ਸੁੱਖ ਵਿੱਚ ਬੜੇ ਸੰਗੀ ਨੇ, ਦੁੱਖ ਮੈਂ ਸੰਗ ਨਾ ਕੋਏ। ਦੁੱਖ 'ਚ ਕੋਈ ਵੀ ਸੰਗ ਸਾਥ ਨਹੀਂ ਦਿੰਦਾ। ਇਸ ਕਰਕੇ ਜਿੰਨੇ ਮਰਜ਼ੀ ਮਿੱਤਰ ਬਣਾਈ ਜਾਓ, ਜਦੋਂ ਅੰਤ ਸਮਾਂ ਆਉਣਾ ਹੈ, ਧਰਮਰਾਜ ਨੇ ਲੇਖਾ ਮੰਗਿਆ ਮੰਗਣਾ ਤੇਰੇ ਤੋਂ, ਉਦੋਂ ਕਿਹੇ ਸੱਜਣ ਮਿੱਤਰ ਨੇ ਤੇਰੀ ਸਹਾਇਤਾ ਨਹੀਂ ਕਰਨੀ। ਸੱਜਣ ਅਸਲੀ ਉਹੀ ਹੁੰਦੇ ਆ ਜਿਹੜੇ ਨਾਲ ਪ੍ਰਮਾਤਮਾ ਦੇ ਘਰ ਤੱਕ ਜਾਣ। ਹੁਣ ਜਿਵੇਂ ਆਪਾਂ ਬਹਿ ਕੇ satsang ਕਰਦੇ, ਸਾਡਾ ਰੋਜ਼ ਪ੍ਰਮਾਤਮਾ ਨਾਲ ਧਿਆਨ ਲੱਗਦਾ, ਪੱਕੇ ਹੁੰਦੇ। ਜਦੋਂ ਅਸੀਂ ਮਰਨਾ, ਅਸੀਂ ਇਕੱਠੇ ਹੀ ਪਰਮੇਸ਼ਰ ਦੇ ਘਰ ਵਿੱਚ ਹੋਣਾ ਬੈਠਿਆਂ। ਕਿਸੇ ਨੇ ਅੱਗੇ ਪਹੁੰਚਣਾ, ਕਿਸੇ ਨੇ ਪਿੱਛੇ ਪਹੁੰਚਣਾ। ਜਿਹੜਾ ਪਹਿਲਾਂ ਪਹੁੰਚਿਆ ਹੁਣ ਉਹਨੇ ਗਵਾਹੀ ਦੇਣੀ, ਰੱਬ ਜੀ ਇਹ ਮੇਰੇ ਨਾਲ ਬਹਿੰਦਾ ਰਿਹਾ, ਉੱਥੇ ਵੀ ਸਹਾਇਤਾ ਕਰਦੇ। ਇਸ ਕਰਕੇ ਇਹ ਹੁੰਦੇ ਅਸਲੀ ਸੱਜਣ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਜਿੱਥੇ ਲੇਖਾ ਮੰਗ ਲੋ ਨਾ, ਪਰਮਾਤਮਾ ਦਰਬਾਰ ਵਿੱਚ ਲੇਖਾ ਮੰਗਿਆ ਜਾਣਾ, ਉੱਥੇ ਨਾਲ ਖੜੇ ਹੁੰਦੇ ਅਸਲੀ ਸੱਜਣ। ਇਸ ਕਰਕੇ ਕੱਚਿਆਂ ਨੂੰ ਛੱਡ ਦਿਓ, ਪੱਕੇ ਧਾਰਨ ਕਰ ਲਓ। ਪੱਕਾ ਕੌਣ ਹੈ? ਸਤਿਗੁਰ ਸੱਜਣ ਢੂੰਡ ਲੈ। ਇਹ ਪੂਰਾ ਸੱਜਣ ਹੈ, ਇਹ ਬਾਂਹ ਨਹੀਂ ਛੱਡਦਾ। ਕੋਈ ਦੋ ਕਦਮ ਚੱਲ ਕੇ, ਕੋਈ ਚਾਰ ਕਦਮ ਚੱਲ ਕੇ, ਕੋਈ ਹਜ਼ਾਰ ਕਦਮ ਚੱਲ ਕੇ ਸਾਥ ਛੱਡ ਜਾਂਦੇ। ਜਿਹੜੇ ਦੁਨਿਆਵੀ ਮਿੱਤਰ ਹੈ ਨਾ, ਸਾਥ ਸਭ ਨੇ ਛੱਡ ਜਾਣਾ। ਧੀਆਂ ਪੁੱਤਰਾਂ, ਪਤੀ ਪਤਨੀ ਸਭ ਨੇ ਸਾਥ ਛੱਡ ਜਾਣਾ, ਪਰ ਗੁਰੂ ਹੈ ਜਿਹੜਾ ਕਦੇ ਸਾਥ ਨਹੀਂ ਛੱਡਦਾ। ਇਹਨਾਂ ਨੇ ਤਾਂ ਜਿਉਂਦਿਆਂ ਨੇ ਵਿਛੜ ਜਾਣਾ ਤੇ ਇਹ ਮਰਿਆਂ ਦਾ ਵੀ ਸਾਥ ਨਹੀਂ ਛੱਡਦਾ। ਗੱਜ ਕੇ ਆਖੋ ਸਤਨਾਮ। ਨਾਨਕ ਕੱਚੜਿਆਂ ਸਿਉ ਤੋੜ, ਨਾਨਕ ਕੱਚੜਿਆਂ ਸਿਉ ਤੋੜ, ਨਾਨਕ ਕੱਚੜਿਆਂ।
ਨਾਨਕ ਕਚੜਿਆਂ ਸਿਉ ਤੋੜ, ਨਾਨਕ ਕਚੜਿਆਂ ਸਿਉ ਤੋੜ। ਢੂੰਡ ਲੱਭ ਲਾ ਸੱਜਣ ਸੰਤ ਪੱਕਿਆਂ, ਉਹ ਪੱਕੇ ਸਾਧੂ ਲੱਭ ਲੈ, ਪੱਕੇ ਸੰਤ ਲੱਭ ਲੈ, ਕਿਉਂਕਿ ਓਏ ਜਿਵਿੰਦੇ ਵਿਛੋੜੇ। ਆ ਜਿਹੜੇ ਕੱਚੇ ਆ ਇਹਨਾਂ ਨੇ ਜੀਂਦਿਆਂ ਵਿਛੜ ਜਾਣਾ। ਦੇਖਿਆ ਹੀ ਆ ਕਈ ਮਾਂ-ਬਾਪ ਨੂੰ ਛੱਡ ਕੇ ਰਹਿਣ ਲੱਗ ਜਾਂਦੇ ਲੋਕੀ, ਜਿਨ੍ਹਾਂ ਨਾਲ ਬਹਿ ਕੇ ਬਚਪਨ ਤੋਂ ਖਾਂਦੇ ਆਏ ਉਹਨਾਂ ਦੇ ਕੋਲੋਂ ਐਂ ਲੰਘ ਜਾਂਦੇ ਵੀ ਜਿਵੇਂ ਦੁਸ਼ਮਣ ਹੁੰਦੇ। ਕੱਚੇ ਜਿਹੜੇ ਹਨ ਉਹ ਵੈਰ ਲੱਭ ਲੈਂਦੇ ਗੱਲ ਗੱਲ ਵਿੱਚ, ਪੱਕਾ ਨਹੀਂ। ਪੱਕਾ ਤਾਂ ਲੱਖਾਂ ਹੀ ਅਪਰਾਧਾਂ ਨੂੰ ਮਾਫ ਕਰਦਾ ਹੈ, ਕਰੋੜਾਂ ਹੀ ਗਲਤੀਆਂ ਮਾਫ ਕਰਦਾ ਹੈ, ਫਿਰ ਵੀ ਗਲੇ ਨਾਲ ਲਾ ਕੇ ਰੱਖਦਾ ਹੈ, ਪੱਕੇ ਦੀ ਨਿਸ਼ਾਨੀ ਹੈ। ਇਸ ਕਰਕੇ ਢੂੰਡ ਸੱਜਣ ਸੰਤ ਪੱਕਿਆਂ, ਓਏ ਜਵਿੰਦੇ ਵਿਛੋੜੇ, ਉਹ ਮੋਇਆ ਨਾ ਜਾਈ ਛੋੜ। ਮਰਿਆ ਵੀ ਜਿਹੜਾ ਛੱਡ ਕੇ ਨਹੀਂ ਜਾਂਦਾ ਉਹ ਗੁਰੂ ਧਾਰਨ ਕਰ, ਉਹ ਸੱਜਣ ਲੱਭ ਲੈ। ਸਤਿਗੁਰ ਸੱਜਣ ਇੱਕੋ ਹੀ ਹੈ ਜਿਹੜਾ ਨਾਲ ਨਿਭਣ ਵਾਲਾ ਹੈ। ਇਹ ਸੰਸਾਰ ਦੀ ਰੀਤ ਹੈ ਕਿ ਸਭ ਸਾਥ ਛੱਡ ਜਾਂਦੇ ਸਮਾਂ ਆਉਣ ਤੇ। ਜਦੋਂ ਮਾਰ ਪੈਂਦੀ ਹੈ ਉਦੋਂ ਪਰਖੀਆਂ ਜਾਂਦੀਆਂ ਹਨ ਮਿੱਤਰਤਾਈਆਂ, ਦੋਸਤੀਆਂ। ਜਦੋਂ ਤਲਵਾਰਾਂ ਦੀ ਮਾਰ ਪਵੇ ਉਦੋਂ ਯਾਰੀਆਂ ਪਰਖੀਆਂ ਜਾਂਦੀਆਂ। ਉਦੋਂ ਪਤਾ ਲੱਗਦਾ ਹੈ ਕਿ ਗੁਰੂ ਬਿਨਾਂ ਕੋਈ ਸਹਾਇਤਾ ਨਹੀਂ ਕਰਦਾ, ਆਪਣੇ ਗੁਰੂ ਬਿਨਾਂ ਕੋਈ ਵੀ ਆਪਣਾ ਆਸਰਾ ਨਹੀਂ ਦਿੰਦਾ, ਪੱਲਾ ਨਹੀਂ ਫੜਾਉਂਦਾ। ਤੇ ਇਸ ਕਰਕੇ ਪੂਰਿਆਂ ਦਾ ਪੱਲਾ ਪਕੜ, ਤੈਨੂੰ ਵਿਛੜਨਾ ਹੀ ਨਾ ਪਵੇ। ਮਿਲੇ ਹੋਏ ਦੀ ਇਹੀ ਨਿਸ਼ਾਨੀ, ਦੁਆਰੇ ਵਿਛੜਨਾ ਨਾ ਪਵੇ। ਗੱਜ ਕੇ ਆਖੋ ਸਤਨਾਮ। ਢੂੰਡ ਲੋ ਕੋਈ ਐਸਾ ਸਤਿਗੁਰ ਪੁਰਖ ਢੂੰਡੋ ਜਿਹੜਾ ਮਿਲਾ ਦੇਵੇ ਵਾਹਿਗੁਰੂ ਦੇ ਨਾਲ। ਇਸ ਕਰਕੇ ਮਹਾਰਾਜ ਜੀ ਕਹਿੰਦੇ ਭਾਈ ਨਾਨਕ ਸਭ ਕੁਮਿੱਤ, ਜਿੰਨੇ ਮਿੱਤਰ ਨੇ ਸਭ ਭੈੜੇ ਹੀ ਨੇ, ਖੋਟੇ ਹੀ ਨੇ। ਦੁਨੀਆ ਕੀਆਂ ਵਡਿਆਈਆਂ, ਦੁਨੀਆ ਦੀਆਂ ਜਿਹੜੀਆਂ ਵਡਿਆਈਆਂ ਨੇ ਇਹ ਕੁਮਿੱਤ ਨੇ, ਖੋਟੇ ਮਿੱਤਰ ਨੇ ਸਾਡੇ। ਪੌੜੀ ਹਰ ਧਨ ਸੱਚੀ ਰਾਸ ਹੈ ਕਿਨੇ ਵਿਰਲੇ ਜਾਤਾ। ਇਹ ਗੱਲ ਕਹਿੰਦੇ ਕਿਸੇ ਵਿਰਲੇ ਨੂੰ ਪਤਾ ਲੱਗੀ ਕਿ ਰੱਬ ਦਾ ਨਾਮ ਇਹਦਾ ਖਜ਼ਾਨਾ ਸੱਚਾ ਹੈ, ਇਹ ਸੱਚੀ ਰਾਸ਼ੀ ਹੈ ਵਾਹਿਗੁਰੂ ਜੀ ਦਾ ਨਾਮ। ਤਿਸੈ ਪ੍ਰਾਪਤ ਭਾਈ ਰੋ, ਜਿਸ ਦੇ ਵਿਧਾਤਾ। ਉਹਨੂੰ ਪ੍ਰਾਪਤ ਹੁੰਦਾ ਭਾਈ ਜਿਹਨੂੰ ਪਰਮੇਸ਼ਰ ਕਿਰਪਾ ਕਰਕੇ ਦਿੰਦਾ। ਮਨ ਤਨ ਭੀਤਰ ਮੌਲਿਆ ਹਰ ਰੰਗ ਜਨ ਰਾਤਾ। ਉਹਨਾਂ ਦਾ ਮਨ ਤਨ ਅੰਦਰੋਂ ਮੌਲਿਆ ਹੁੰਦਾ ਕਿਉਂਕਿ ਹਰੀ ਰੰਗ ਵਿੱਚ ਰੰਗੇ ਰਹਿੰਦੇ ਨੇ। ਸਾਧ ਸੰਗ ਗੁਣ ਗਾਇਆ ਸਭ ਦੁੱਖ ਖਾਤਾ। ਜਿਹੜੇ ਬੰਦੇ ਸਤ ਸੰਗਤ ਵਿੱਚ ਆਉਂਦੇ ਨੇ ਉਹਨਾਂ ਦੇ ਸਾਰੇ ਦੁੱਖ ਖਾਦੇ ਜਾਂਦੇ, ਮੁੱਕ ਜਾਂਦੇ ਹਨ। ਨਾਨਕ ਸੋਈ ਜੀਵਿਆ ਜਿਨ ਇੱਕ ਪਛਾਤਾ। ਪਰਮਾਤਮਾ ਦੇ ਘਰ ਵਿੱਚ ਉਹੀ ਜਿਉਂਦਾ ਮੰਨਿਆ ਜਾਂਦਾ ਜਿਹਨੇ ਵਾਹਿਗੁਰੂ ਦੀ ਪਛਾਣ ਕਰ ਲਈ, ਜਿਹਨੇ ਵਾਹਿਗੁਰੂ ਨੂੰ ਯਾਦ ਕਰ ਲਿਆ, ਉਹਨੂੰ ਸਿਮਰ ਲਿਆ। ਗੱਜ ਕੇ ਆਖੋ ਸਤਨਾਮ। ਤੇ ਭਾਈ ਸਵੇਰੇ ਸ਼ਾਮ ਯਾਦ ਕਰੋ ਨਿਰੰਕਾਰ ਨੂੰ, ਉਸ ਦੀ ਆਰਾਧਨਾ ਕਰੋ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣੇ ਹਨ, ਇਸ ਕਰਕੇ ਸਮਾਪਤੀ ਹੈ। ਬੜੇ ਪਿਆਰ ਸਤਿਕਾਰ ਨਾਲ ਆਓ, ਬਾਣੀ ਮਹਾਰਾਜ ਦੀ ਸਰਵਣ ਕਰੋ। ਗੁਰੂ ਸਾਹਿਬ ਕਿਰਪਾ ਕਰੇ। ਤੁਸੀਂ ਦੂਰੋਂ ਦੂਰੋਂ ਚੱਲ ਕੇ ਪਹੁੰਚੇ ਆ, ਗੁਰੂ ਚਰਨਾਂ ਦੀਆਂ ਸੀਸਾਂ ਪ੍ਰੀਤਾਂ ਪ੍ਰਾਪਤ ਕਰ ਰਹੇ ਆ। ਇਹਨਾਂ ਸਥਾਨਾਂ ਦੀ ਮਹਾਨ ਸੇਵਾ ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਸਾਧੂ ਕਰਵਾ ਰਹੇ ਹਨ ਤੇ ਆਪ ਜੀ ਨੇ ਗੱਜ ਵੱਜ ਕੇ ਸੇਵਾ ਕਰਾਉਣੀਆਂ ਨਾਲ, ਕਿਉਂਕਿ ਇਹ ਅਸਥਾਨ ਸੰਗਤਾਂ ਨੇ ਬਣਵਾਇਆ ਹੈ, ਸੰਗਤਾਂ ਨੇ ਬਣਾਇਆ, ਸੰਗਤਾਂ ਦਾ ਹੀ ਸਥਾਨ ਹੈ। ਇਹ ਕਰਕੇ ਵੱਡੀ ਗਿਣਤੀ 'ਚ ਆਪ ਜੀ ਹਾਜ਼ਰ ਹੋਵੋ, ਗੁਰੂ ਚਰਨਾਂ ਦੀ ਸੀਸ ਪ੍ਰੀਤ ਲਿਆ ਕਰੋ। ਸਾਲ 'ਚ ਇੱਕ ਵਾਰ ਜ਼ਰੂਰ ਆਇਆ ਕਰੋ, ਕਿਉਂਕਿ ਆਪਾਂ ਕੌਮ ਦੇ ਵਾਰਸ ਹਾਂ। ਕੌਮ ਦੇ ਸਥਾਨ ਤਾਂ ਹੀ ਜੇ ਆਪਾਂ ਅਸੀਂ ਜਾਂਦੇ ਰਹੀਏ, ਬੜੇ ਪ੍ਰੇਮ ਨਾਲ ਹਾਜ਼ਰੀਆਂ ਭਰੀਏ, ਸੇਵਾ ਨੂੰ ਆਇਆ ਕਰੋ, ਗੁਰੂ ਦੀਆਂ ਖੁਸ਼ੀਆਂ ਲਿਆ ਕਰੋ। ਸਤਿਗੁਰ ਤੁਹਾਨੂੰ ਭਾਗ ਲਾਣ, ਰੱਜ ਰੱਜ ਕੇ ਨਾਮ ਜਪਾਉਣ, ਸੇਵਾ ਸਿਮਰਨ ਦੇਣ, ਗੁਰੂ ਜੀ ਦਇਆ ਕਰੇ। ਲੋ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣੇ ਨੇ, ਬੜੇ ਪਿਆਰ ਨਾਲ ਬਾਣੀ ਸਰਵਣ ਕਰੋ ਤੇ ਫਿਰ ਮਹਾਰਾਜ ਦੀਆਂ ਅਸੀਸਾਂ ਵੀ ਲੈਣੀਆਂ। ਬੜੇ ਪ੍ਰੇਮ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।